ਹਾਂਜੀ ਟਾਂਡੇ ਵਾਲਿਓ, ਮੈਂ ਅੱਜ ਤੁਹਾਨੂੰ ਲੈ ਕੇ ਆਇਆ ਪਰਨੀਤ ਫੈਸ਼ਨ ਸਟੋਰ ਤੇ, ਜਿੱਥੇ ਕਿ ਹਰ ਪ੍ਰਕਾਰ ਦੇ ਕੱਪੜੇ ਤੇ ਕੰਪਿਊਟਰ ਤੇ ਪੀਕੋ ਵੀ ਕਰਦੇ ਆ।
ਤੁਸੀਂ ਦੇਖ ਲਓ, ਕਿਸੇ ਵੀ ਕੱਪੜੇ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਮਤਲਬ ਕਢਾਈ ਕਰਵਾ ਸਕਦੇ ਹਾਂ।
ਜੀ, ਮੈਂ ਚਲਾ ਕੇ ਦਿਖਾ ਸਕਦੇ?
ਹਾਂਜੀ ਭਾਜੀ, 2 ਮਿੰਟ ਵੇਟ ਕਰਨੀ ਪੈਣੀ ਹੈ। ਥ੍ਰੈਡ ਆ, ਜੇ ਅਸੀਂ ਇੱਕ ਰੰਗ।
ਜੀ, ਦਿਖਾਇਓ। ਤੇ ਦੁਪੱਟੇ ਵੀ ਦੇਖੇ ਨਾ ਰੱਖੇ ਹੋਏ ਨੇ ਸਾਰੇ, ਤੇ ਹੋਰ ਵੀ ਬਹੁਤ ਸਾਰੇ ਇਹਨਾਂ ਕੋਲ ਕਲਰ ਹੈਗੇ ਆ, ਤੇ ਪਿਆਰੇ ਪਿਆਰੇ ਕਲਰ ਨੇ, ਦੇਖੋ ਉੱਪਰ ਵੀ ਲੱਗੇ ਹੋਏ ਨੇ ਤੇ ਦੁਪੱਟੇ ਬੜੇ ਸੋਹਣੇ ਸੋਹਣੇ ਨੇ। ਸੋ ਭੈਣ ਜੀ, ਮੈਨੂੰ ਜਿਹੜੀ ਤੁਹਾਡੀ ਕਢਾਈ ਵਾਲੀ ਮਸ਼ੀਨ ਇਹ ਬਹੁਤ ਸੋਹਣੀ ਲੱਗੀ, ਇਹ 'ਚ ਬਹੁਤ ਮਤਲਬ ਡਿਜ਼ਾਈਨ ਬਹੁਤ ਤਰ੍ਹਾਂ ਦੇ ਬਣਾਉਂਦੀ ਹੈ ਨਾ।
ਹਾਂਜੀ ਭਾਜੀ।
ਇਹ ਡਿਜ਼ਾਈਨ ਜਿੱਦਾਂ ਤੁਸੀਂ ਬਣਾਉਂਦੇ ਪਏ ਆ, ਇਹ ਫਿਰ ਡਿਜ਼ਾਈਨ ਕਿੱਦਾਂ ਗਾਹਕ ਨੂੰ ਸਿਲੈਕਟ ਕਰਵਾਉਂਦੇ ਹੋ, ਕਿ ਕਿੱਥੋਂ ਉਹਨਾਂ ਨੂੰ ਦਿਖਾਉਂਦੇ ਡਿਜ਼ਾਈਨ? ਤੁਸੀਂ
ਭਾਜੀ ਮੇਰੇ ਕੋਲ।
ਵੀ ਕਢਾਈ ਕਰਵਾਉਣੀ ਚਾਹੁੰਦਾ ਵਾ, ਕਰਵਾ ਸਕਦਾ। ਦੇਖੋ ਸਾਰੇ ਡਿਜ਼ਾਈਨ ਹੈਗੇ ਨੇ ਬਣੇ ਹੋਏ, ਜਿੱਦਾਂ ਦਾ ਕਿਸੇ ਨੇ ਕਰਵਾਉਣੀ ਕਢਾਈ ਉਹ ਕਰਵਾ ਸਕਦਾ ਵਾ। ਤੇ ਇਹਦਾ ਭੈਣ ਜੀ ਰੇਟ ਕੀ ਹੈ, ਕੀ ਹਿਸਾਬ ਇਹਦਾ ਤੁਸੀਂ ਕੀ?
ਭਾਜੀ ਇਹ।
ਹਾਂਜੀ ਟਾਂਡੇ ਵਾਲਿਓ, ਹੋ ਜਾਓ ਤਿਆਰ ਨਵੇਂ ਨਵੇਂ ਸੂਟ ਲੈਣ ਵਾਸਤੇ, ਕਿਉਂਕਿ ਹੁਣ ਖੁੱਲ ਗਿਆ ਜੀ ਪਰਨੀਤ ਫੈਸ਼ਨ ਸਟੋਰ, ਜਿਹਨਾਂ ਕੋਲ ਬਹੁਤ ਸਾਰੀ ਵੈਰਾਈਟੀ ਹੈਗੀ ਸੂਟਾਂ ਦੀ, ਤੇ ਉਹ ਕੰਪਿਊਟਰ ਕਢਾਈ ਵੀ ਕਰਦੇ ਆ, ਨਾਲ ਪੱਗਾਂ ਨੂੰ ਪੀਕੋ ਕਰਵਾਉਣੀ ਤਾਂ ਵੀ ਤੁਸੀਂ ਇੱਥੇ ਆ ਸਕਦੇ ਆ, ਔਰ ਆਪ ਨੂੰ ਜੇ ਕੋਈ ਕੱਪੜੇ ਸੋਹਣੇ ਸੋਹਣੇ ਲੈਣੇ ਤਾਂ ਵੀ ਤੁਸੀਂ ਇੱਥੇ ਆ ਸਕਦੇ ਆ। ਆਜੋ ਆਪਾਂ ਉਹਨਾਂ ਦੇ ਓਨਰ ਨਾਲ ਕਰਦੇ ਆ ਗੱਲਬਾਤ ਤੇ ਚੱਲਦੇ ਆ ਅੰਦਰ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਮੈਂ Alaf TV ਤੋਂ ਆਇਆ ਜੀ।
ਠੀਕ ਹੈ ਭਾਜੀ।
ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਜਿਹੜਾ ਪਰਨੀਤ ਫੈਸ਼ਨ ਸਟੋਰ ਖੋਲ੍ਹਿਆ ਜੀ।
ਸ਼ੁਕਰੀਆ ਭਾਜੀ।
ਹਾਂਜੀ, ਤੇ ਆਪਾਂ ਤੁਹਾਨੂੰ ਪੁੱਛਣਾ ਸੀ, ਤੁਹਾਡੇ ਨਾਲ ਗੱਲਬਾਤ ਕਰਨੀ ਹੈ ਵੀ ਕਿਹੜੀ ਕਿਹੜੀ ਵੈਰਾਈਟੀ ਤੁਸੀਂ ਰੱਖੀ ਆ ਤੇ ਹੋਰ ਨਾਲ ਕੀ ਕੀ ਕਰਦੇ ਹੋ।
ਠੀਕ ਹੈ ਭਾਜੀ।
ਹਾਂਜੀ, ਤੇ ਤੁਸੀਂ ਕਢਾਈ ਦਾ ਕੰਮ ਵੀ ਰੱਖਿਆ ਨਾਲ, ਸਾਨੂੰ ਪਹਿਲਾਂ ਦਿਖਾਈ ਦਿਓ, ਆਪਾਂ ਦੇਖਣਾ ਵੀ।
ਹਾਂਜੀ ਭਾਜੀ, ਕਢਾਈ ਦਾ। ਹਾਂਜੀ, ਆਜੋ ਕਢਾਈ ਦਾ ਕੰਮ।
ਕੈਮਰਾਮੈਨ ਸਾਹਿਬ ਆਜੋ ਨਾਲ ਨਾਲ।
ਇਹ ਮੇਰੀ ਐਮਬਰਾਇਡਰੀ ਮਸ਼ੀਨ ਆ, ਜਿਹੜੀ ਕਿ ਇਸ ਤਰ੍ਹਾਂ ਦੀ ਕਢਾਈ ਕਰਦੀ ਆ।
ਜੀ ਜੀ
ਤੁਸੀਂ ਦੇਖ ਲਓ, ਕਿਸੇ ਵੀ ਕੱਪੜੇ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਮਤਲਬ ਕਢਾਈ ਕਰਵਾ ਸਕਦੇ ਹਾਂ।
ਜੀ, ਮੈਂ ਚਲਾ ਕੇ ਦਿਖਾ ਸਕਦੇ?
ਹਾਂਜੀ ਭਾਜੀ, 2 ਮਿੰਟ ਵੇਟ ਕਰਨੀ ਪੈਣੀ ਹੈ।
ਸੋ ਤੁਸੀਂ ਦੇਖ ਸਕਦੇ ਆ ਕਿ ਹੁਣੇ ਮਸ਼ੀਨ ਇਹਨਾਂ ਨੇ ਲੈ ਕੇ ਆਂਦੀ ਨਵੀਂ ਊਸ਼ਾ ਦੀ, ਔਰ ਜਿੱਦਾਂ ਦੀ ਵੀ ਕਢਾਈ ਕਿਸੇ ਨੇ ਕਰਾਉਣੀ ਆ ਸੂਟਾਂ ਤੇ ਕਰਵਾ ਸਕਦੇ ਆ, ਹਰ ਇੱਕ ਕਲਰ ਤੇ ਜਿੱਦਾਂ ਦੀ ਵੀ ਕੋਈ ਕਰਵਾਉਣੀ ਆ। ਅੱਜ ਕੱਲ੍ਹ ਜਿੰਨਾ ਜਿਹੜਾ ਟ੍ਰੈਂਡ ਚੱਲਦਾ ਵਾ ਉਸ ਤਰ੍ਹਾਂ ਦੀ ਕਢਾਈ ਕਰਕੇ ਦੇਣਗੇ ਤੁਹਾਨੂੰ। ਸੋ ਮਸ਼ੀਨ ਹੁਣ ਦੇਖੋ ਤੁਸੀਂ ਚੱਲਦੀ, ਸੋ ਬਹੁਤ ਵਧੀਆ ਕੰਮ ਕਰਦੇ ਆ। ਉਹ ਆਟੋਮੈਟਿਕ, ਫੁੱਲੀ ਆਟੋਮੈਟਿਕ ਮਸ਼ੀਨ ਆ।
ਤੇ ਇੱਕ ਸੂਟ ਭੈਣ ਜੀ ਕਿੰਨੇ ਕੁ ਚਿਰ 'ਚ ਕਵਰ ਕਰ ਦਿੰਦੀ ਆ?
ਭਾਜੀ, ਅਕੋਰਡਿੰਗ ਟੂ ਥ੍ਰੈਡ ਆ। ਜੇ ਅਸੀਂ ਇੱਕ ਰੰਗ 'ਚ ਬਣਾਉਣਾ ਆ ਤੇ ਫਿਰ ਉਹਨੂੰ ਟਾਈਮ ਘੱਟ ਲੱਗਦਾ, ਤੇ ਅਗਰ ਅਸੀਂ ਕਲਰ ਚੇਂਜ ਕਰਨੇ ਆ, ਕਿਉਂਕਿ ਇਸ ਵਿੱਚ ਇੱਕੋ ਹੀ ਨੀਡਲ ਆ ਤੇ ਬਾਰ-ਬਾਰ ਕਲਰ ਚੇਂਜ ਕਰਨੇ ਪੈਂਦੇ ਆ ਨਾ।
ਜੀ ਜੀ ਜੀ। ਤੇ ਜੇ ਆਪਾਂ ਰੰਗ ਚੇਂਜ ਕਰਦੇ ਹਾਂ ਫਿਰ?
ਤੇ ਤੁਸੀਂ ਮੈਂ ਭਾਜੀ, ਬਾਰ-ਬਾਰ ਜਿੱਦਾਂ ਸਾਨੂੰ ਆ ਕਿ ਇਹਦੀ ਆ ਚੇਂਜ ਕਰਨੀ ਪੈਂਦੀ ਆ, ਧਾਗਾ ਚੇਂਜ ਕਰਨਾ ਪੈਂਦਾ ਆ, ਸਮਾਂ ਟਾਈਮ ਜ਼ਿਆਦਾ ਲੱਗਦਾ ਹੈ।
ਅੱਛਾ ਜੀ, ਅੱਛਾ ਜੀ, ਫਿਰ ਉਹਦੇ ਹਿਸਾਬ ਨਾਲ ਸਮਾਂ ਵੱਧ ਲੱਗਦਾ ਆਪਣਾ ਜੀ।
ਜਿੱਦਾਂ ਹੁਣ ਸਿੰਗਲ ਚ ਆ, ਇਹ ਅਸੀਂ ਕੁਛ ਘੰਟੇ ਕੁ ਦੇ ਵਿੱਚ ਕਰ ਲਿਆ ਹੋਇਆ, ਘੱਟ ਲੱਗਾ ਸਮਾਂ, ਉਨਾ ਟਾਈਮ ਜ਼ਿਆਦਾ ਲੱਗਦਾ।
ਠੀਕ ਹੈ ਜੀ। ਹਾਂਜੀ, ਇਹ 'ਤੇ ਸਮਾਂ ਘੱਟ ਲੱਗੇਗਾ, ਮਤਲਬ ਜਿੰਨੇ ਰੰਗ ਆ ਓਨਾ ਸਮਾਂ ਵੱਧ ਲੱਗੇਗਾ ਜੀ। ਤੇ ਹੁਣ ਸਟਾਰਟ ਕਰ ਰਹੇ।
ਹਾਂਜੀ ਭਾਜੀ।
ਅੱਛਾ, ਉਹ ਟਾਈਮਿੰਗ ਲੈ ਰਹੀ ਹੈ ਨਾ।
ਟਾਈਮਿੰਗ ਨਹੀਂ, ਟਾਈਮਿੰਗ ਨਹੀਂ ਹੁੰਦਾ।
ਸੋ ਦੋਸਤੋ, ਤੁਸੀਂ ਦੇਖਿਓਗੇ ਬਹੁਤ ਵਧੀਆ ਮਸ਼ੀਨ ਆ, ਫਟਾਫਟ ਜਿਹੜੀ ਕਢਾਈ ਕਰ ਦੇਗੀ। ਔਰ ਉਹ ਜਿਹੜਾ ਕਢਾਈ ਦਾ ਟ੍ਰੈਂਡ ਅੱਜ ਕੱਲ੍ਹ ਬਹੁਤ ਚੱਲ ਰਿਹਾ ਆ। ਤੇ ਸੋ ਭੈਣ ਜੀ, ਜਿੱਦਾਂ ਤੁਸੀਂ ਕਢਾਈ ਕਰਨ ਵਾਲੀ ਮਸ਼ੀਨ ਲਿਆਂਦੀ ਨਵੀਂ, ਇਸ ਤੋਂ ਇਲਾਵਾ ਜਿੱਦਾਂ ਤੁਸੀਂ ਸਿਲਾਈ ਦਾ ਕੰਮ ਵੀ ਕਰਦੇ ਹੋ ਨਾਲ?
ਹਾਂਜੀ ਭਾਜੀ। ਸਿਲਾਈ ਦਾ ਭਾਜੀ ਪੀਕੋ, ਪੱਗ ਦੀ ਸਿਲਾਈ ਹੋ ਗਈ, ਸਾਰਾ ਕੰਮ, ਚੁੰਨੀਆਂ ਦੀ ਪੀਕੋ, ਉਹ ਵੀ ਸਾਡੇ ਕੋਲ ਇੱਥੇ ਅਵੇਲੇਬਲ ਹੈਗਾ ਆ।
ਅੱਛਾ ਜੀ ਜੀ। ਸੋ ਦੇਖ ਸਕਦੇ ਹੋ ਤੁਸੀਂ, ਜੇ ਕਿਸੇ ਨੇ ਸੂਟ ਵੀ ਸਿਲਾਈ ਕਰਵਾਉਣੇ ਆ ਉਹ ਵੀ ਇਹਨਾਂ ਕੋਲ ਆ ਸਕਦੇ ਹੋ ਤੁਸੀਂ। ਤੇ ਉਸ ਤੋਂ ਇਲਾਵਾ ਜਿੱਦਾਂ ਕਢਾਈ ਕਰਦੇ ਆ ਉਹ ਵੀ ਹੋ ਗਿਆ। ਤੇ ਹੋਰ ਭੈਣ ਜੀ ਨਾਲ ਤੁਸੀਂ ਕਿਹੜਾ ਕਿਹੜਾ ਕੰਮ ਰੱਖਿਆ ਹੈਗਾ?
ਭਾਜੀ, ਜਿਹੜੀ ਇਹ ਕਢਾਈ ਵਾਲੀ ਮਸ਼ੀਨ ਆ ਨਾ, ਇਹਦੇ ਤੇ ਜਿੱਦਾਂ ਕਿਸੇ ਵੀ ਟੀ-ਸ਼ਰਟ ਹੋ ਗਿਆ, ਕੋਈ ਲੋਗੋ ਹੋ ਗਿਆ, ਜਾਂ ਕਿਸੇ ਵੀ ਤਰ੍ਹਾਂ ਦਾ ਅਸੀਂ ਕਿਹੜਾ ਕੰਮ ਕਰ ਸਕਦੇ।
ਹਾਂਜੀ ਹਾਂਜੀ
ਕਿਸੇ ਨੇ ਆਪਣੀ ਟੀ-ਸ਼ਰਟ ਤੇ ਨਾਮ ਲਿਖਵਾਉਣਾ ਆ ਜਾਂ ਕਿਸੇ ਨੇ ਕੋਈ ਚਾਦਰੇ ਤੇ ਮੋਰਨੀ ਪਵਾਉਣੀ ਆ, ਉਹ ਸਾਰਾ ਕੰਮ ਜਿਹੜਾ ਹੈ ਸਾਡੀ ਮਸ਼ੀਨ ਕਰਕੇ ਦਿੰਦੀ ਆ।
ਜੀ ਜੀ। ਮਤਲਬ A to Z ਹੈ ਨਾ ਜੀ, ਕਹਿ ਸਕਦੇ ਹਾਂ।
A to Z ਇੱਥੇ ਬਣ ਸਕਦਾ ਹੈ, ਕੋਈ ਵੀ ਫੈਬਰਿਕ ਹੋਵੇ, ਹਰ ਇੱਕ ਫੈਬਰਿਕ ਤੇ ਚੱਲਦੀ ਆ।
ਠੀਕ ਹੈ, ਠੀਕ ਹੈ ਜੀ ਜੀ ਜੀ। ਤੇ ਇਸ ਤੋਂ ਇਲਾਵਾ ਤੁਸੀਂ ਮਤਲਬ ਕਿ ਨਾਲ ਹਨਾ ਪੱਗਾਂ ਦੀ ਪੀਕੋ ਵੀ ਕਰਦੇ ਆ। ਇਸ ਤੋਂ ਇਲਾਵਾ ਮੈਂ ਦੇਖਿਆ ਤੁਸੀਂ ਆਹ ਸੂਟ ਵੀ ਲੇਡੀਜ਼ ਬਹੁਤ ਟੰਗੇ ਹੋਏ ਨੇ।
ਹਾਂਜੀ
ਦੀ ਵੈਰਾਈਟੀ ਅੱਜ ਕੱਲ੍ਹ ਬਹੁਤ ਵੱਧ ਗਈ ਹੈ ਨਾ।
ਹਾਂਜੀ ਭਾਜੀ। ਹਾਂਜੀ ਭਾਜੀ।
ਤੇ ਤੁਹਾਡੇ ਕੋਲ ਕਿਹੜੇ ਕਿਹੜੇ ਸੂਟ ਆ ਸਾਨੂੰ ਜ਼ਰੂਰ ਦੱਸੋ, ਜਿਹੜੇ ਕਾਫੀ ਕੁਝ ਜਿੱਦਾਂ ਚਿਕਨ ਦੀ ਕਢਾਈ ਹੈ ਨਾ, ਬੜਾ ਕੁਝ ਆਉਂਦਾ ਆ।
ਹਾਂਜੀ ਭਾਜੀ, ਆ ਦੇਖੋ, ਕਿ ਚਿਕਨ ਦਾ ਪਲਾਜ਼ੋ ਆ, ਨਾਲ ਇਹਦੇ ਨਾਲ ਕਾਟਨ ਦਾ ਸ਼ਰਟ ਆ।
ਸਾਨੂੰ ਦਿਖਾਓ ਕੁਝ ਤੁਹਾਡੇ ਕੋਲ ਕਿਹੜੇ ਕਿਹੜੇ ਸੂਟ ਜੀ ਜੀ
ਠੀਕ ਹੈ, ਮੇਰੇ ਕੋਲ ਜਿੱਦਾਂ ਬਰੋਸ਼ੇ ਦੇ ਸੂਟ ਵੀ ਮਿਲ ਜਾਣਗੇ ਨਾਰਮਲ ਘਰ ਪਾਉਣ ਨੂੰ, ਜਿੱਦਾਂ ਬਿਲਕੁਲ ਜੈਨੂਅਲ ਪ੍ਰਾਈਸ ਦੇ ਨੇ।
ਜੀ ਜੀ
ਤੇ ਉਸ ਤੋਂ ਬਾਅਦ ਜਿੱਦਾਂ ਇੱਧਰ ਦੇਖੋ, ਮੇਰੇ ਕੋਲ ਕਢਾਈ ਵਾਲੇ ਸੂਟ ਆ ਤੇ ਦੁਪੱਟੇ ਤੇ ਵੀ ਕਢਾਈ ਆ, ਫੈਂਸੀ ਸੂਟ, ਜਿੱਦਾਂ ਫੈਂਸੀ ਆਈਟਮਸ ਆ ਜਾਂਦੀਆਂ ਨੇ,
ਜੀ ਜੀ
ਇਹੋ ਜਿਹੀਆਂ ਚੀਜ਼ਾਂ ਵੀ ਨੇ ਮੇਰੇ ਕੋਲ ਅਵੇਲੇਬਲ।
ਜੀ।
ਇਸ ਤੋਂ ਬਾਅਦ ਇਹ ਹਾਂਜੀ ਕਾਟਨ ਦੇ ਵਿੱਚ ਹੀ ਆ।
ਕਾਟਨ ਵੀ?
ਇੱਕ ਆ ਦੇਖੋ, ਆ ਚੀਜ਼ ਵੀ ਹੈ,
ਜੀ।
ਇਹ ਵੀ ਪੂਰਾ ਸੂਟ ਕਾਟਨ ਦਾ ਆ, ਹੈਵੀ ਵਰਕ ਹੋਇਆ ਪਿਆ ਆ। ਇਹ ਵੀ ਚੀਜ਼ਾਂ ਮੇਰੇ ਕੋਲ ਜਿਹੜੀਆਂ ਮਿਲ ਜਾਣਗੀਆਂ ਤੁਹਾਨੂੰ।
ਇਹ ਮੈਮ ਵਰਕ ਹੋਇਆ ਕਿ ਆਪ ਤੁਸੀਂ ਕੀਤਾ? ਇਹ ਪਿੱਛੋਂ ਹੋਇਆ?
ਨਹੀਂ, ਇਹ ਕੀਤਾ ਹੋਇਆ, ਪਿੱਛੋਂ ਹੋਇਆ ਹੋਇਆ ਆ।
ਠੀਕ ਹੈ ਜੀ।
ਠੀਕ ਹੈ, ਇਸ ਤੋਂ ਇਲਾਵਾ ਜਿੱਦਾਂ ਅੱਜ ਕੱਲ ਕਾਟਨ ਦੀ ਬੜੀ ਡਿਮਾਂਡ ਹੈ, ਕਾਟਨ ਦੇ ਸੂਟ ਆਲ ਓਵਰ ਹੋਣਗੇ ਇਹ।
ਹਾਂਜੀ, ਘਰੇਲੂ ਘਰ ਪਾਉਣ ਵਾਸਤੇ
ਹਾਂਜੀ, ਘਰ ਪਾਉਣ ਵਾਸਤੇ ਤੁਸੀਂ ਇਹਨੂੰ ਡਿਜ਼ਾਈਨਿੰਗ ਕਰਵਾ ਕੇ ਜਿੱਦਾਂ ਮਰਜ਼ੀ ਹੈਵੀ ਬਣਾ ਸਕਦੇ ਆ। ਇੱਕ ਆਹ ਕਾਟਨ ਦੇ ਸੂਟ ਨੇ, ਜਿਵੇਂ ਇੱਥੇ ਵੀ ਪ੍ਰਿੰਟ ਹੋਇਆ ਹੈ, ਡਿਜੀਟਲ ਪ੍ਰਿੰਟ ਨੇ, ਇਦਾਂ ਹੀ ਮਿਲ ਜਾਣਗੇ ਮੇਰੇ ਕੋਲ।
ਜੀ। ਤੇ ਮੈਮ ਰੰਗ ਕਿੱਦਾਂ ਚੱਲਦੇ ਅੱਜ ਕੱਲ੍ਹ ਗਰਮੀਆਂ 'ਚ ਰੰਗ?
ਭਾਜੀ, ਅੱਜ ਕੱਲ ਗਰਮੀਆਂ ਦੇ ਅਕੋਰਡਿੰਗ ਜਿੱਦਾਂ ਲਾਈਟ ਕਲਰ ਹੀ ਸਾਰੇ ਚੱਲਦੇ ਨੇ।
ਜੀ
ਮੇਰੇ ਕੋਲ ਬੀਬੀਆਂ ਵਾਸਤੇ ਉਹ ਵੀ ਮਿਲ ਜਾਣਗੇ, ਬਜ਼ੁਰਗਾਂ ਵਾਸਤੇ ਵੀ ਮਿਲ ਜਾਣਗੇ, ਅੱਜ ਕੱਲ ਕੁੜੀਆਂ ਵਾਸਤੇ ਜਿਵੇਂ ਉਹ ਵੀ ਸਾਰੀ ਤੁਹਾਨੂੰ ਵੈਰਾਈਟੀ ਮਿਲ ਜਾਵੇਗੀ।
ਜੀ ਜੀ ਜੀ
ਇਸ ਤੋਂ ਇਲਾਵਾ ਮੇਰੇ ਕੋਲ ਮਸਲੀਨ ਦੇ ਦੁਪੱਟੇ ਨਾਲ ਉਹ ਵੀ ਸੂਟ ਨੇ ਆਲ ਓਵਰ ਮਸਲੀਨ ਦਾ ਦੁਪੱਟੇ।
ਜੀ। ਇਹ ਕਿਹੜਾ ਜੀ, ਇਹਦਾ ਨਾਮ ਕੀ ਕੱਪੜੇ? ਮਸਲੀਨ ਦਾ ਦੁਪੱਟਾ।
ਹਾਂਜੀ ਭਾਜੀ, ਮਸਲੀਨ ਦੇ ਦੁਪੱਟੇ ਨਾਲ ਜਿਹੜੇ ਆ ਤੁਹਾਨੂੰ ਇਹ ਵੀ ਸੂਟ ਜਿਹੜੇ ਮੇਰੇ ਕੋਲ ਅਵੇਲੇਬਲ ਹੈਗੇ ਨੇ।
ਜੀ ਜੀ।
ਹਾਂਜੀ,
ਸੋ ਦੇਖ ਸਕਦੇ ਹੋ ਤੁਸੀਂ, ਇਹਨਾਂ ਕੋਲ ਬਹੁਤ ਸਾਰੀ ਵੈਰਾਈਟੀ ਹੈਗੀ ਹੈ ਕੱਪੜੇ ਦੇ ਵਿੱਚ, ਕਿਉਂਕਿ ਵੈਰਾਈਟੀ ਆ ਵੀ ਬਹੁਤ ਗਈ ਹੈ। ਤਾਂ ਇਹਨਾਂ ਦੱਸਿਆ ਵੀ ਸਾਨੂੰ ਵੀ ਜਿੱਦਾਂ ਬਹੁਤ ਤਰ੍ਹਾਂ ਦੇ ਕੱਪੜੇ ਇਹਨਾਂ ਦਿਖਾਏ ਆ।
ਫਿਰ ਮੇਰੇ ਕੋਲ ਦੁਪੱਟੇ, ਚੁੰਨੀਆਂ ਸਭ ਕੁਝ ਤੁਹਾਨੂੰ ਮਿਲ ਜਾਊਗਾ।
ਜੀ ਜੀ ਜੀ
ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲੇਗਾ।
ਜੀ ਜੀ ਤੁਹਾਡੇ ਜੈਨੂਅਨ ਰੇਟ ਹੈ ਨਾ ਜੀ?
ਹਾਂਜੀ, ਜੈਨੂਅਲ ਪ੍ਰਾਈਸ ਵੀ ਜੈਨੂਅਲ ਹੋਣਗੇ।
ਜੀ ਜੀ। ਤੇ ਰੈਡੀਮੇਡ ਵੀ ਇਸ ਤੋਂ ਇਲਾਵਾ ਰੱਖਿਆ ਕੁਛ ਨਾਲ? ਜਿੱਦਾਂ ਇਹ
ਨਹੀਂ ਭਾਜੀ, ਰੈਡੀਮੇਡ ਨਹੀਂ, ਅਨਸਟਿਚ ਹੀ ਕੱਪੜੇ ਆ। ਹਾਂਜੀ।
ਅਨਸਟਿਚ ਕੱਪੜੇ ਆ, ਠੀਕ ਹੈ ਜੀ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹਨਾਂ ਕੋਲ ਜਿਹੜੀ ਸੂਟਾਂ ਦੀ ਵੈਰਾਈਟੀ ਆ ਉਹ ਵੀ ਹਰ ਪ੍ਰਕਾਰ ਦੀ ਮਿਲ ਜੂਗੀ, ਔਰ ਜਿਹੜੇ ਇਹ ਦੁਪੱਟੇ ਨੇ ਇਹਨਾਂ ਨੇ ਉਹ ਵੀ ਰੱਖਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਓ, ਤੇ ਦੁਪੱਟੇ ਵੀ ਦੇਖੋ ਇਹਨਾਂ ਰੱਖੇ ਹੋਏ ਨੇ ਸਾਰੇ। ਤੇ ਹੋਰ ਵੀ ਬਹੁਤ ਸਾਰੇ ਇਹਨਾਂ ਕੋਲ ਕਲਰ ਹੈਗੇ ਆ, ਦੇਖੋ ਪਿਆਰੇ ਪਿਆਰੇ ਕਲਰ ਨੇ, ਦੇਖੋ ਉੱਪਰ ਵੀ ਲੱਗੇ ਹੋਏ ਨੇ ਤੇ ਦੁਪੱਟੇ ਬੜੇ ਸੋਹਣੇ ਸੋਹਣੇ ਨੇ। ਸੋ ਭੈਣ ਜੀ, ਮੈਨੂੰ ਜਿਹੜੀ ਤੁਹਾਡੀ ਕਢਾਈ ਵਾਲੀ ਮਸ਼ੀਨ ਇਹ ਬਹੁਤ ਸੋਹਣੀ ਲੱਗੀ, ਇਹ 'ਚ ਬਹੁਤ ਮਤਲਬ ਡਿਜ਼ਾਈਨ ਬਹੁਤ ਤਰ੍ਹਾਂ ਦੇ ਬਣਾਉਂਦੀ ਹੈ ਨਾ।
ਹਾਂਜੀ ਭਾਜੀ।
ਇਹ ਡਿਜ਼ਾਈਨ ਜਿੱਦਾਂ ਤੁਸੀਂ ਬਣਾਉਂਦੇ ਪਏ ਹੋ, ਇਹ ਫਿਰ ਡਿਜ਼ਾਈਨ ਕਿੱਦਾਂ ਗਾਹਕ ਨੂੰ ਸਿਲੈਕਟ ਕਰਵਾਉਂਦੇ ਹੋ, ਕਿ ਕਿੱਥੋਂ ਉਹਨਾਂ ਨੂੰ ਦਿਖਾਉਂਦੇ ਡਿਜ਼ਾਈਨ ਤੁਸੀਂ?
ਭਾਜੀ, ਮੇਰੇ ਕੋਲ ਬੁੱਕਲੈਟ ਹੈਗਾ ਆ, ਉਹਦੇ ਵਿੱਚੋਂ ਜਿਹੜਾ ਕਿ ਮੈਂ ਕਸਟਮਰ ਨੂੰ, ਹਾਂਜੀ ਆ ਜਾਓ ਤੁਹਾਨੂੰ ਦਿਖਾਵਾਂ।
ਜੀ, ਤੁਹਾਨੂੰ ਸਾਨੂੰ ਦਿਖਾਇਓ ਜੀ।
ਉਹਦੇ ਵਿੱਚੋਂ ਆਪਾਂ ਕਸਟਮਰ ਨੂੰ ਜਿਹੜੇ ਆ ਕਿ ਡਿਜ਼ਾਈਨ ਪਸੰਦ ਕਰਵਾ ਕੇ ਤੇ ਜੋ ਕਹਿਣਗੇ, ਜਿਹੜੇ ਕਲਰਸ ਦੇ ਨਾਲ, ਜਿਹੜੇ ਫੈਬਰਿਕ ਤੇ, ਉਹ ਅਸੀਂ ਕਰਵਾ ਕੇ ਦਿੰਦੇ ਇਹਨਾਂ ਨੂੰ।
ਜੀ ਜੀ ਜੀ। ਤੁਸੀਂ ਦੋਸਤੋ ਦੇਖ ਸਕਦੇ ਹੋ ਜੀ, ਆਹ ਡਿਜ਼ਾਈਨ ਜਿਹੜੇ ਅਲੱਗ-ਅਲੱਗ, ਜੇ ਕਿਸੇ ਨੇ ਜਿੱਦਾਂ ਦੀ ਵੀ ਕਢਾਈ ਕਰਵਾਉਣੀ ਚਾਹੁੰਦਾ ਵਾ ਕਰਵਾ ਸਕਦਾ।
ਇਹ ਭਾਜੀ ਦੇਖੋ
ਦੇਖੋ ਸਾਰੇ ਡਿਜ਼ਾਈਨ ਹੈਗੇ ਨੇ ਬਣੇ ਹੋਏ, ਜਿੱਦਾਂ ਦਾ ਕਿਸੇ ਨੇ ਕਰਵਾਉਣੀ ਕਢਾਈ ਉਹ ਕਰਵਾ ਸਕਦਾ ਵਾ। ਤੇ ਇਹਦਾ ਭੈਣ ਜੀ ਰੇਟ ਕੀ ਹੈ, ਕੀ ਹਿਸਾਬ ਇਹਦਾ, ਤੁਸੀਂ ਕੀ ਲੈਂਦੇ ਆ ਜੀ?
ਭਾਜੀ, ਇਹ ਬਿਲਕੁਲ ਜੈਨੂਅਲ ਰੇਟ ਤੇ ਨੇ ਤੇ ਇੱਕ ਵਾਰ ਸਾਰੇ ਵਿਜ਼ਿਟ ਜ਼ਰੂਰ ਕਰਕੇ ਵੇਖਣ ਤੇ ਬਾਜ਼ਾਰ ਨਾਲੋਂ ਤੁਹਾਨੂੰ ਕੀ ਜ਼ਿਆਦਾ ਸਸਤਾ ਰੇਟ ਮਿਲੇਗਾ।
ਜੀ। ਮਤਲਬ ਜਿੰਨੀ ਇਹਦੇ ਕਢਾਈ ਦਾ ਕੀ ਹਿਸਾਬ ਚੱਲਦਾ, ਜਿੰਨੀ ਕੋਈ ਕਢਾਈ ਗਈ ਉਹਦੇ ਹਿਸਾਬ ਨਾਲ ਪੈਸੇ ਲੈਂਦੇ ਤੁਸੀਂ?
ਉਹਦੇ ਅਕੋਰਡਿੰਗ ਹਾਂਜੀ, ਜਿੰਨੀ ਕਢਾਈ ਕਰਵਾਉਂਗੇ, ਜੇ ਤੁਸੀਂ ਹੈਵੀ ਕਰਾਉਣਾ ਉਹਦੇ ਚਾਰਜੇਸ ਅਲੱਗ ਹੋਣਗੇ, ਜੇ ਘੱਟ ਕਰਵਾਉਣਾ ਉਹਦੇ ਚਾਰਜੇਸ ਅਲੱਗ ਹੋਣਗੇ।
ਜੀ। ਸੋ ਦੇਖ ਸਕਦੇ ਇਹਨਾਂ ਨੇ ਪੂਰੀ ਜਿਹੜੀ ਬੁੱਕ ਆ ਉਹ ਰੱਖੀ ਹੋਈ ਆ, ਮਤਲਬ ਕਹਿੰਦੇ ਕਿ ਅਸੀਂ ਕਸਟਮਰ ਦੇ ਅੱਗੇ ਬੁੱਕ ਰੱਖ ਲਈਦੀ ਆ, ਤੇ ਉਹ ਜਿਹੜਾ ਵੀ ਉਹਨੇ ਡਿਜ਼ਾਈਨ ਵਿੱਚ ਪਸੰਦ ਕਰਨਾ ਵਾ ਕਢਾਈ ਵਾਸਤੇ, ਉਹ ਪਸੰਦ ਕਰਕੇ ਤੇ ਫਿਰ ਇਹਨਾਂ ਕੋਲ ਕਢਵਾਈ ਲੋਕ ਕਰਵਾ ਕੇ ਲੈ ਕੇ ਜਾਂਦੇ ਆ। ਤੇ ਤੁਸੀਂ ਵੀ ਸਰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਬੜੇ ਸੋਹਣੇ ਸੋਹਣੇ ਡਿਜ਼ਾਈਨ ਨੇ ਔਰ ਨੰਬਰ ਵਾਈਜ਼ ਲੱਗੇ ਨੇ ਵੀ ਕਿਹੜਾ ਡਿਜ਼ਾਈਨ ਆ ਉਹਦਾ ਬਕਾਇਦਾ ਨੰਬਰ ਦਿੱਤਾ ਗਿਆ ਨਾਲ। ਤੇ ਇੱਕ ਵਾਰੀ ਜ਼ਰੂਰ ਆਓ ਤਾਂ ਇਹਨਾਂ ਨੂੰ ਮੌਕਾ ਦਿਓ ਜੀ। ਤੇ ਫਿਰ ਨਾਲੇ ਕੰਮ ਦੇਖੋ, ਬਹੁਤ ਤਸੱਲੀ ਬਖਸ਼ ਕੰਮ ਕਰਦੇ ਨੇ। ਸੋ ਮੈਨੂੰ ਬੜਾ ਵਧੀਆ ਲੱਗਿਆ ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ। ਜੇ ਤੁਹਾਡੇ ਕੋਲ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਤੇ ਤੁਸੀਂ ਆਪਣਾ ਐਡਰੈਸ ਜਿਹੜਾ ਉਹ ਜ਼ਰੂਰ ਦੱਸੋ ਸਾਨੂੰ।
ਭਾਜੀ, ਇਹ ਜਿਹੜੀ ਮੇਰੀ ਦੁਕਾਨ ਹੈ ਜਾਜਾ ਰੋਡ ਤੇ ਨੇੜੇ ਸਾਡੇ ਇੰਡੀਅਨ ਬੈਂਕ ਹੈ, ਉਹਦੇ ਲਾਗੇ ਪੁਨੀਤ ਲੈਬੋਰਟਰੀ, ਉਹਦੇ ਨਾਲ ਹੀ ਇਹ ਦੁਕਾਨ ਹੈ।
ਜੀ ਜੀ ਜੀ।
ਇੱਕ ਵਾਰ ਮੈਂ ਦਰਸ਼ਕਾਂ ਨੂੰ ਜ਼ਰੂਰ ਕਵਾਂਗੀ, ਇੱਕ ਵਾਰ ਵਿਜ਼ਿਟ ਕਰਕੇ ਜ਼ਰੂਰ ਦੇਖਣ ਜੀ।
ਸੋ ਜਿੱਦਾਂ ਦੱਸਿਆ ਮੈਂ ਹੁਣ ਨਾ ਕਿ ਇਹ ਦੁਕਾਨ ਜਿਹੜੀ ਹੈ ਇੰਡੀਅਨ ਬੈਂਕ ਦੇ ਬਿਲਕੁਲ ਨੇੜੇ ਹੈ ਜੀ, ਔਰ ਪੁਨੀਤ ਜਿਹੜੀ ਕਲੀਨਿਕਲ ਲੈਬੋਰਟਰੀ ਆ ਉਹਦੇ ਬਿਲਕੁਲ ਨਾਲ ਹੀ ਆ, ਤੇ ਨੇੜੇ ਇਹ ਜਿਹੜਾ ਰੰਗੀ ਰਾਮ ਹਸਪੀਟਲ ਪੈਂਦਾ ਇਹਦੇ। ਤੇ ਇੱਕ ਵਾਰੀ ਤੁਸੀਂ ਵਿਜ਼ਿਟ ਜ਼ਰੂਰ ਕਰਿਓ, ਇਹਨਾਂ ਨੂੰ ਮਿਲੋ, ਆ ਕੇ ਡੀਲ ਕਰਕੇ ਦੇਖੋ, ਇਹਨਾਂ ਨਾਲ ਬਹੁਤ ਵਧੀਆ ਡੀਲ ਕਰਦੇ ਆ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਕਮੈਂਟਾਂ ਵਿੱਚ ਮੈਨੂੰ ਦੱਸਿਓ ਕਿ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।